ਤੇ ਅੱਜ ਦੇ ਸਾਨੂੰ ਕੋਈ ਕਹਿ ਦੇਵੇ ਨਾ ਵੀ ਅੰਮ੍ਰਿਤ ਛਕ ਲਓ, ਗੁਰੂ ਕੇ ਸਿੰਘ ਬਣ ਜਾਓ, ਤੇ ਗਾੜੀਓਂ ਬੱਚਾ ਤੇ ਜਿਹਨੂੰ ਕਹਿਣਾ ਅੰਮ੍ਰਿਤ ਛਕ ਲਓ, ਉਹ ਭਾਵੇਂ ਬੋਲੇ ਨਾ ਬੋਲੇ, ਲਾਗੋਂ ਮਾਂ ਤੇ ਪਿਓ ਉਹਨਾਂ ਦਾ ਜਵਾਬ ਹੁੰਦਾ ਵਾ ਕਿ ਲਓ ਜੀ ਸਾਡਾ ਬੱਚਾ ਕਿਹੜਾ ਕੁਝ ਖਾਂਦਾ ਪੀਂਦਾ ਵਾ, ਅਜੇ ਤੇ ਖਾਣ ਪੀਣ ਦੇ ਦੇਣੇ ਆ। ਤਾਂ ਮੈਂ ਬੇਨਤੀ ਉਹਨਾਂ ਲੋਕਾਂ ਨੂੰ ਕਰਾਂ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਪਹਿਲਾਂ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕੇ, ਵੀਰ ਆਸਣ ਹੋ ਕੇ ਉਹਨਾਂ ਪੰਜਾਂ ਪਿਆਰਿਆਂ ਪਾਸੋਂ ਆਪ ਅੰਮ੍ਰਿਤ ਛਕਿਆ ਸੀ। ਇਹਦਾ ਮਤਲਬ ਗੁਰੂ ਸਾਹਿਬ ਕੁਝ ਖਾਂਦੇ ਪੀਂਦੇ ਹੋਣਗੇ। ਨਾਲੇ ਮੁੱਕ ਦੀ ਗੱਲ, ਮੈਨੂੰ ਕੋਈ ਇੱਕ ਚੀਜ਼ ਦਾ ਜਵਾਬ ਦੇ ਦੇਵੇ ਕਿ ਬਾਣੀ ਨੇ ਸਾਨੂੰ ਕੀ ਖਾਣ ਤੋਂ ਰੋਕਿਆ ਵਾ। ਤੁਸੀਂ ਪਨੀਰ ਖਾਓ, ਤੁਸੀਂ ਦੁੱਧ ਪੀਓ, ਤੁਸੀਂ ਦਹੀਂ ਖਾਓ, ਵੰਨ ਸਵੰਨਾ ਘਰਾਂ ਦੇ ਵਿੱਚ ਫਰੂਟ ਲਿਆ ਕੇ ਖਾਓ। ਤੁਸੀਂ ਕਹਿੰਦੇ ਵੀ ਅਜੇ ਬੱਚੇ ਦੇ ਖਾਣ ਪੀਣ ਦੇ ਦੇਣੇ ਆ। ਮੈਂ ਸਵਾਲ ਪੁੱਛਣਾ ਚਾਹੁੰਦਾ ਵਾਂ, ਇਹਦਾ ਮਤਲਬ ਤੁਸੀਂ ਚਾਹੁੰਦੇ ਹੋ ਕਿ ਸਾਡਾ ਬੱਚਾ ਨਸ਼ੇ ਕਰੇ? ਇੱਕ ਮੈਂ ਬੇਨਤੀ ਹਰ ਵਾਰੀ ਕਰਦਾ ਹੁੰਦਾ, ਕਦੀ ਸ਼ੀਸ਼ੇ ਦੇ ਸਨਮੁਖ ਖੜੇ ਹੋਇਓ, ਸ਼ੀਸ਼ੇ ਦੇ ਸਾਹਮਣੇ ਖੜੇ ਹੋਇਓ ਤੇ ਆਪਣੇ ਆਪ ਨੂੰ ਸਵਾਲ ਪੁੱਛਿਓ ਇੱਕ ਵੀ ਇਹ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ, ਕਿਆ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜੱਗ ਮੈਂ ਆਇਆ। ਆਪਣੇ ਆਪ ਨੂੰ ਸ਼ੀਸ਼ੇ ਦੇ ਸਾਹਮਣੇ ਖੜ ਕੇ ਇਹ ਸਵਾਲ ਇੱਕ ਵਾਰੀ ਪੁੱਛਿਓ, ਕੀ ਕਰਮ ਕਮਾਇਆ ਵਾ। ਸਾਡੇ ਨਾ ਮਨ ਦੇ ਵਿੱਚ ਅਕਸਰ ਇੱਕ ਥਾਟ ਆਉਂਦਾ ਵਾ ਕਿ ਅਸੀਂ ਸੰਸਾਰ ਤੇ ਆਏ ਆ, ਕੀ ਲੈਣ ਆਏ ਆ। ਮੈਂ ਬਾਣੀ ਦੇ ਵਿੱਚੋਂ ਜਵਾਬ ਦੇ ਦੇਵਾਂ, ਆਪਣੇ ਕੋਲੋਂ ਜਵਾਬ ਦੇਵਾਂਗੇ, ਕੱਲ ਨੂੰ ਕੋਈ ਬੰਦਾ ਵੀ ਸਾਡੀ ਗੱਲ ਨੂੰ ਕੱਟ ਦੇਗਾ। ਸਾਡੇ ਕੋਲ ਸਭ ਤੋਂ ਵੱਡਾ, ਮੈਂ ਕਹਿੰਦਾ ਹੁੰਦਾ ਵਾਂ, ਖਜ਼ਾਨਾ ਵਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਹਦੇ ਵਿੱਚੋਂ ਅਸੀਂ ਜਵਾਬ ਦੇ ਸਕਦੇ ਹਾਂ। ਤੇ ਮੈਂ ਤੁਹਾਨੂੰ ਵੀ ਬੇਨਤੀ ਇਹੋ ਕਰਦਾ ਵਾਂ, ਬਾਣੀ ਪੜ੍ਹਿਆ ਕਰੋ। ਕਈ ਮਨ ਦੇ ਵਿੱਚ ਐਸੇ ਸਵਾਲ ਹੁੰਦੇ ਆ ਜਿਨ੍ਹਾਂ ਦਾ ਸਾਨੂੰ ਦੁਨੀਆ ਜਵਾਬ ਨਹੀਂ ਦੇ ਸਕਦੀ, ਲੇਕਿਨ ਜੇਕਰ ਬਾਣੀ ਪੜ੍ਹੀਏ, ਬਾਣੀ ਸਾਨੂੰ ਹਰ ਇੱਕ ਸਵਾਲ ਦਾ ਜਵਾਬ ਦੇ ਦਿੰਦੀ ਹੈ। ਚੁਰਾਸੀ ਲੱਖ ਦਾ ਗੇੜ ਕੱਟ ਕੇ ਤੇ ਮਨੁੱਖ ਨੂੰ ਇੱਕ ਵਾਰ ਇਨਸਾਨ ਦੀ ਜੂਨ ਮਿਲਦੀ ਹੈ। ਚੁਰਾਸੀ ਲੱਖ ਦਾ ਗੇੜ ਬੰਦੇ ਨੂੰ ਕੱਟਣਾ ਪੈਂਦਾ ਵਾ। ਤੇ ਮਹਾਰਾਜ ਕਹਿੰਦੇ ਨੇ ਕਈ ਜਨਮ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਮਿਲ ਜਗਦੀਸ਼ ਮਿਲਣ ਕੀ ਬਰੀਆ, ਚਿਰੰਕਾਰ ਇਹ ਦੇਹ ਸੰਜਰੀਆ। ਮਹਾਰਾਜ ਕਹਿੰਦੇ ਕਈ ਜਨਮ ਭਏ ਕੀਟ ਪਤੰਗਾ, ਭਾਵ ਕਈ ਜਨਮ ਕੀਟ ਪਤੰਗਾ ਭਾਵ ਕੀੜੇ ਮਕੌੜਿਆਂ ਨੂੰ ਕਿਹਾ ਵਾ। ਕਈ ਜਨਮ ਮਨੁੱਖ ਦੇ ਕੀੜਿਆਂ ਮਕੌੜਿਆਂ ਦੀ ਜੂਨ ਦੇ ਵਿੱਚ ਨਿਕਲ ਜਾਂਦੇ ਆ। ਕਈ ਜਨਮ ਗਜ ਮੀਨ ਕੁਰੰਗਾ, ਗੱਜ ਕਹਿੰਦੇ ਆ ਗਜਰਾਜ ਭਾਵ ਹਾਥੀ, ਮੀਨ ਮਛਲੀ।
ਕੁਰੰਗਾ ਭਾਵ ਹਿਰਨ। ਕਈ ਜਨਮ ਬੰਦੇ ਦੇ ਹਾਥੀ ਦੇ ਜਨਮ ਦੇ ਵਿੱਚ, ਮਛਲੀ ਦੇ ਜਨਮ ਦੇ ਵਿੱਚ, ਹਿਰਨ ਦੀ ਜੂਨ ਦੇ ਵਿੱਚ ਕਈ ਸਾਲ ਨਿਕਲ ਜਾਂਦੇ ਆ। ਕਈ ਜਨਮ ਪੰਖੀ ਸਰਪ ਹੋਇਓ। ਪੰਖੀ ਭਾਵ ਪੰਛੀ, ਸਰਪ ਸੱਪ। ਕਈ ਜਨਮ ਮਨੁੱਖ ਦੇ ਪੰਛੀਆਂ ਦੀ ਜੂਨਾਂ ਦੇ ਵਿੱਚ, ਕਈ ਜਨਮ ਮਨੁੱਖ ਦੇ ਸੱਪਾਂ ਦੀ ਜੂਨਾਂ ਦੇ ਵਿੱਚ। ਕਈ ਜਨਮ ਹੈਵਰ ਬ੍ਰਿਖ ਜੋਇਓ। ਹੈਵਰ ਬ੍ਰਿਖ, ਹੈਵਰ ਕਹਿੰਦੇ ਨੇ ਜਿਹੜਾ ਜਿੱਦਾਂ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਆਪਾਂ ਆਮ ਵੇਖਦੇ ਆ ਬੌਲਦ। ਬ੍ਰਿਖ ਜੋਇਓ ਭਾਵ ਉਹਨਾਂ ਦੀ ਧੌਣ ਦੇ ਉੱਪਰ ਜੂਲਾ ਰੱਖਿਆ ਜਾਂਦਾ ਵਾ, ਉਹਨਾਂ ਨੂੰ ਯੱਕਾ ਵੀ ਕਿਹਾ ਜਾਂਦਾ ਵਾ, ਰੇਹੜੀ ਵੀ ਕਿਹਾ ਜਾਂਦਾ ਵਾ। ਭਾਵ ਜਿਹਦੇ ਉੱਪਰ ਪੁਰਾਣੇ ਸਮੇਂ ਦੇ ਵਿੱਚ ਸਵਾਰੀਆਂ ਢੋਈਆਂ ਜਾਂਦੀਆਂ ਸੀ ਤੇ ਅੱਜ ਦੇ ਸਮੇਂ ਦੇ ਵਿੱਚ ਉਹਨਾਂ ਦੇ ਪੰਜਾਬ ਦੇ ਵਿੱਚ ਆਪਾਂ ਆਮ ਵੇਖਦੇ ਆ ਪੱਠੇ ਲਿਆਉਣ ਦਾ ਕੰਮ ਕੀਤਾ ਜਾਂਦਾ ਵਾ, ਚਾਰਾ ਲਿਆਉਣ ਦਾ ਕੰਮ ਕੀਤਾ ਜਾਂਦਾ ਵਾ। ਕਈ ਜਨਮ ਹੈਵਰ ਬ੍ਰਿਖ ਜੋਇਓ, ਭਾਵ ਹੈਵਰ ਕਹਿੰਦੇ ਨੇ ਘੋੜਿਆਂ ਨੂੰ, ਬਲਦਾਂ ਨੂੰ। ਕਈ ਜਨਮ ਐਦਾਂ ਭਾਰ ਢੋਂਦਿਆਂ ਲੰਘ ਜਾਂਦੇ ਆ। ਮਹਾਰਾਜ ਕਹਿੰਦੇ ਆ ਮਿਲ ਜਗਦੀਸ਼ ਮਿਲਣ ਕੀ ਬਰੀਆ, ਭਾਵ ਕਿ ਜਗਤ ਦੇ ਮਾਲਕ ਪ੍ਰਭੂ ਨੂੰ ਇਨਸਾਨ ਦੀ ਜੂਨ, ਇਹ ਮਨੁੱਖਾ ਜੂਨ ਪ੍ਰਭੂ ਨੂੰ ਮਿਲਣ ਦੇ ਵਾਸਤੇ ਮਿਲੀ ਆ। ਚਿਰੰਕਾਰ ਇਹ ਦੇਹ ਸੰਜਰੀਆ, ਚਿਰੰਕਾਰ ਭਾਵ ਬੜਿਆਂ ਚਿਰਾਂ ਬਾਅਦ ਇਹ ਦੇਹ ਸੰਜਰੀਆ, ਸੰਜਰੀਆ ਭਾਵ ਮਿਲੀ ਆ, ਤੇ ਦੇਹ ਭਾਵ ਸਰੀਰ, ਭਾਵ ਇਹ ਦੇਹ ਸਰੀਰ ਬੜਿਆਂ ਚਿਰਾਂ ਪਿੱਛੋਂ ਮਨੁੱਖਾ ਜਨਮ ਇਹ ਸਾਨੂੰ ਮਿਲਿਆ ਵਾ। ਚੁਰਾਸੀ ਲੱਖ ਦਾ ਗੇੜ ਕੱਟ, ਹੁਣ ਚੁਰਾਸੀ ਲੱਖ ਦਾ ਗੇੜ ਕੱਟ ਕੇ ਸੰਸਾਰ ਤੇ ਬੰਦਾ ਆਉਂਦਾ ਵਾ, ਕੀ ਲੈਣ ਆਉਂਦਾ ਵਾ? ਮਹਾਰਾਜ ਫੈਸਲਾ ਕਰਦੇ ਆ, ਆਇਓ ਸੁਣਨ ਪੜਨ ਕੋ ਬਾਣੀ। ਅਸੀਂ ਸੰਸਾਰ ਤੇ ਆਏ ਆ, ਬਾਣੀ ਪੜਨ ਆਏ ਆ, ਬਾਣੀ ਸੁਣਨ ਆਏ ਆ। ਪਰ ਆ ਕੇ ਕੀਤਾ ਕੀ? ਨਾਮ ਵਿਸਾਰ, ਨਾਮ ਵਿਸਾਰਤਾ ਲੱਗੇ ਅਨ ਲਾਲਚ, ਬੰਦੇ ਨੂੰ ਲਾਲਚ ਲੱਗ ਗਈ, ਬੰਦਾ ਪੰਜਾਂ ਵਿਕਾਰਾਂ ਦੇ ਵਿੱਚ ਬੰਦਾ ਖਚਤ ਹੋ ਗਿਆ। ਨਾਮ ਨਾਮ ਵਿਸਾਰ ਲੱਗੇ ਅਨ ਲਾਲਚ, ਬਿਰਥਾ ਜਨਮ ਪ੍ਰਾਣੀ। ਸੰਸਾਰ ਤੇ ਕੀ ਲੈਣ ਆਏ ਹਾਂ? ਮਹਾਰਾਜ ਕਹਿੰਦੇ ਬਾਣੀ ਪੜਨ ਆਏ ਹਾਂ, ਬਾਣੀ ਸੁਣਨ ਆਏ ਹਾਂ। ਆ ਕੇ ਕੀਤਾ ਕੀ? ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਹੀਰਿਆਂ ਤੋਂ ਬੇਸ਼ਕੀਮਤੀ ਜਨਮ ਕੌਡੀਆਂ ਦੇ ਭਾਗ ਵਾਲਿਆ। ਕਦੀ ਤੁਸੀਂ ਵੇਖਿਆ ਕਦੀ ਕੋਈ ਜਾਨਵਰ ਕੋਈ ਪੋਥੀ ਸਾਹਿਬ ਦਾ ਪ੍ਰਕਾਸ਼ ਕਰਕੇ ਕਦੀ ਬਾਣੀ ਪੜ੍ਹਦਾ ਹੋਵੇ? ਉਹ ਕਦੀ ਨਹੀਂ ਪੜ੍ਹ ਸਕਦਾ।
ਕੋਈ ਕੋਈ ਜਾਨਵਰ ਵੀ ਬਾਣੀ ਨਹੀਂ ਪੜ੍ਹ ਸਕਦਾ, ਲੇਕਿਨ ਇਨਸਾਨ ਦਾ ਜਨਮ, ਇਨਸਾਨ ਦੀ ਜੂਨ ਸਾਰੀਆਂ ਚੁਰਾਸੀ ਲੱਖ ਜੂਨਾਂ ਤੋਂ ਸਿਰਮੌਰ ਮੰਨੀ ਗਈ ਹੈ। ਇਨਸਾਨ ਦੇ ਕੋਲ ਅਥਾਰਟੀ ਹੈ ਆ, ਇਨਸਾਨ ਦੇ ਕੋਲ ਇਹ ਪਾਵਰ ਹੈ ਆ ਬ੍ਰੇਨ ਦੇ ਵਿੱਚ ਕਿ ਇਨਸਾਨ ਬਾਣੀ ਪੜ੍ਹ ਸਕਦਾ ਵਾ। ਪਰ ਮਹਾਰਾਜ ਕਹਿੰਦੇ ਆ, ਨਾਮ ਵਿਸਾਰ ਲੱਗੇ ਅਣ ਲਾਲਚ, ਬਿਰਥਾ ਜਨਮ ਪ੍ਰਾਣੀ। ਬੰਦੇ ਨੂੰ ਲਾਲਚਾਂ ਨੇ ਖਾ ਲਿਆ, ਦੂਜਿਆਂ ਦਾ ਹੱਕ ਖਾ ਲਈਏ, ਭਰਾ ਭਰਾ ਨੂੰ ਵੇਖ ਕੇ ਨਹੀਂ ਰਾਜੀ, ਗਵਾਂਢੀ ਗਵਾਂਢੀ ਨੂੰ ਵੇਖ ਕੇ ਨਹੀਂ ਰਾਜੀ। ਤੇ ਮੈਂ ਬੇਨਤੀ ਕਰਦਾ ਹੁੰਦਾ ਵਾਂ, ਕਈ ਵਾਰੀ ਸਾਡੇ ਵਿੱਚ ਨਾ ਪ੍ਰੋਬਲਮ ਹੁੰਦੀ ਆ। ਗੱਡੀ ਕਈ ਵਾਰੀ ਮਾਫ ਕਰਨਾ ਦੂਜੇ ਨੇ ਲਈ ਹੁੰਦੀ, ਗੱਡੀ ਕਈ ਵਾਰੀ ਗਵਾਂਢੀ ਨੇ ਲਈ ਹੁੰਦੀ ਆ। ਅੱਛਾ, ਗਵਾਂਢੀ ਰਾਤ ਨੂੰ ਚੈਨ ਦੇ ਨਾਲ ਸੁੱਤਾ ਵਾ ਤੇ ਜਿਹੜਾ ਨਾਲ ਦਾ ਗਵਾਂਢੀ ਆ ਉਹਨੂੰ ਆਪਣੀ ਉਹਦੀ ਹਾਏ ਨਿਕਲ ਜਾਂਦੀ ਇੱਕ ਵਾਰੀ। ਜਿਹਨੇ ਗੱਡੀ ਲਈ ਆ ਉਹ ਸੁੱਤਾ ਵਾ ਤੇ ਨਾਲ ਦਾ ਗਵਾਂਢੀ ਜਿਹੜਾ ਮੇਰੇ ਵਰਗਾ ਸਾੜੇ ਵਾਲਾ ਵਾ ਉਹਦੀ ਹਾਏ ਨਿਕਲੀ ਹੁੰਦੀ ਹੈ ਵੀ ਉਹਨੇ ਏਡੀ ਗੱਡੀ ਲੈ ਲਈ। ਭਾਈ ਜੇ ਉਹਨੇ ਗੱਡੀ ਲੈ ਲਈ ਆ, ਤੂੰ ਵੇਖ ਕੇ ਤੂੰ ਵੀ ਖੁਸ਼ ਹੋ ਵੀ ਜੇ ਉਹਨੇ ਗੱਡੀ ਲਈ ਆ, ਤੂੰ ਆਪਣੇ ਪੁੱਤ ਨੂੰ ਹੌਸਲਾ ਦੇ ਕਿ ਮੇਰੇ ਪੁੱਤ ਤੂੰ ਵੀ ਕਮਾਈ, ਤੂੰ ਵੀ ਗੱਡੀ ਲਵੀਂ। ਪਰ ਮਾਫ ਕਰਨਾ, ਸਾਡੀ ਅੱਜ ਪ੍ਰੋਬਲਮ ਇੱਥੇ ਆਉਂਦੀ ਆ, ਅਸੀਂ ਅੱਜ ਜੈਲਸੀ ਦੇ ਵਿੱਚ ਪੈ ਜਾਂਦੇ ਆ।